a heart speed to the city streets we began to feel the fire hello hello kitho laasta hoiche hello sasri gal ji sare dosto ki haal chaal da ajj se chal le a halde parote khan kise bande ne suggest kita si ga ek restaurant punjabi tadka आलू का पराठा खाएगा हाँ खाएगा खाएगा ना आलू का पराठा खाएगा आज भी मैं रात को बोलता है आज थर्सडे है और राजा भी टाइट है बीमा भी टाइट है रात में आज थर्सडे बोलते हैं

राजा मेरे को पूछता है, है। राजा मेरे को पूछता है, आज ताज़े मैं बोला हाँ, वो तो कैलेंडर पे तो वेडनेसडे मैं बोला कैलेंडर गलत है ना भाई, तुम दोनों एक बार <laughs> भी, भी नहीं देखा कैलेंडर बाबू <laughs> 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 भी <laughs> <laughs> बाबू <laughs> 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 <बादु भी laughs> <बादु। laughs> अभी, अभी बाबू थोड़ा कम पीता है <laughs> है? तो के। <laughs> अच्छा। <laughs> सही है भाई हैं ਸਟਾਪ ਆਉਂਦਾ ਹੈ ਨਾ ਸਿਗਨਲ ਤੋਂ ਬੋਲਦਾ ਹੈ ਸਟਾਪ ਸਿਗਨਲ ਇਹ ਸਟਾਪ ਸਿਗਨਲ ਬੋਲਦਾ ਹੈ ਆ ਵੀ ਹਮ ਲੇ ਇਸ ਸਟਾਪ ਸਿਗਨਲ ਦੇ ਕੋਲ ਖੜੇ ਆ ਅਸੀਂ ਜਿਹੜਾ ਕੀ ਅਲੀ ਸਕੂਲ ਹੈ ਜਿਹੜਾ ਡਰਾਈਵਿੰਗ ਸਕੂਲ ਹੈ ਆ ਉਹਦੇ ਕੋਲ ਇਹ ਵੱਡਾ ਸਿਗਨਲ ਹੈ ਆ ਬੋਲਦਾ ਸੀ ਉਹ ਇਸ ਸਟਾਪ ਸਕੂਲ ਆ ਨਾ ਇਸ ਤੇ ਟ੍ਰੈਫਿਕ ਬਹੁਤ ਜ਼ਿਆਦਾ ਬਹੁਤ ਹੈ ਇਹ ਤੋਂ ਹੀ ਆਉਂਦੇ ਚੱਲ ਗਏ ਕੈਸ਼ ਨੇ ਇਹ ਵੀ ਬੋਲਦਾ ਸੀ ਇੱਕ ਸਟੇਸ਼ਨ ਲੇਰੀ ਆ ਆ ਇਧਰ ਤੋਂ ਜੋ ਇੰਡੀਅਨ ਸਕੂਲ ਤੋਂ ਇਹ ਹੈ ਨਾ ਇਸ ਦੇ ਪਿੱਛੇ ਪਾਕਿਸਤਾਨੀ ਸਕੂਲ ਹੈ ਇਸਨੇ ਸਕੂਲ ਹੈ ਡਰਾਈਵਿੰਗ ਸਕੂਲ ਵੀ ਇੱਥੇ ਹੀ ਹੈ ਸਾਡਾ ਮਾਈਨ ਸਕੂਲ ਇੱਥੇ ਹੀ ਆ ਸਾਰੇ ਡਰਾਈਵਰ ਇੱਥੇ ਬਣ ਕੇ ਜਾਂਦੇ ਆ ਭੋਲਾ ਵੀ ਡਰਾਈਵਰ ਬਣਨ ਲੱਗਾ ਹੈਗਾ ਭੋਲਾ ਬਾਅਦ ਵਿੱਚ ਛੱਡ ਗਿਆ ਅਗਲੇ ਮਹੀਨੇ ਸਟਾਰਟ ਕਰਨਾ ਅਗਲੇ ਮਹੀਨੇ ਸਟਾਰਟ ਕਰਨਾ ਦਸਰਾ ਆ ਨਾ ਦਸਰੇ ਪੂਜਾ ਕਰਕੇ ਸਟਾਰਟ ਕਰੇਗਾ ਹਾਂ ਆਪਣਾ ਦਸਰਾ ਹੈ ਨਾ ਹਾਂ ਦਸਰਾ ਅਗਲਾ ਮਹੀਨਾ ਹੈ दस अच्छा। एक तो और मैंने अभी हम लोग अभी हम लोग का उधर दशहरा एक स्टार्ट हो जाएगा वो नौ नवरत्री होते है वो नवरत्री के बाद में फिर 10 दुर्गा पूजा दशहरा होता है दुर्गा पूजा में रखेगा सामान रखेगा बाद में निकल वही है ना ये ये बोला जाता तो बहुत सेलिब्रेशन है मैसूर में वो पूरा एक महीने का वो हाथी पूरा वो ट्रेनिंग है वो यात्रा है <coughs> अड्यार अड्यार राजू हमशड्यार ये सिग्नल कधी बंद चालू होएगा भाई सिग्नल चालू तो व्हाई बहुत भूख लग रही है मैं लॉक करके रखा रह रहता हूं जाता आता हूं पंखण कटायो आज सुबह सुबह कुछ खाया भी नहीं है <coughs> <coughs> बड़ा टाइम लावता है सिग्नल खुलन ने और खुलया सिग्नल तो नहीं तरपिया फिर ਜਾਦੀ ਟ੍ਰੈਫਿਕ ਨੂੰ ਪਾਰ ਕਰਕੇ ਆਖਿਰਕਾਰ ਅਸੀਂ ਹੁਣ ਪਹੁੰਚਣ ਵਾਲੇ ਆ ਸਲਮਾਂਬਾਦ ਪੰਜਾਬੀ ਤੜਕਾ ਜਿਹੜਾ ਰੈਸਟੋਰੈਂਟ ਆਪਾਂ ਪਹੁੰਚ ਗਏ ਪੰਜਾਬੀ ਤੜਕਾ ਰੈਸਟੋਰੈਂਟ ਤੇ ਇੱਥੇ ਲਿਖਿਆ ਹੋਇਆ ਹੈਗਾ 24 ਘੰਟੇ ਓਪਨ ਪਰ ਇਹਦੇ ਵਿੱਚ ਇੱਥੇ ਪਾਰਕਿੰਗ ਵਾਸਤੇ ਬਹੁਤ ਘੱਟ ਪਾਰਕਿੰਗ ਵਾਸਤੇ ਜਗ੍ਹਾ ਨਹੀਂ ਹੈਗੀ ਇੱਥੇ ਫਿਰ ਆਪਾਂ ਵੀ ਇਦਾਂ ਕਰਦੇ ਆ ਪਰੌਠੇ ਪੈਕ ਕਰਾ ਲੈਨੇ ਆਹ ਬੰਦਾ ਹੈਗਾ ਪਰੌਠੇ ਬਣਾਉਂਦਾ ਆਲੂ ਵਾਲੇ ਇੱਥੇ ਹਰ ਤਰ੍ਹਾਂ ਦੇ ਪਰੌਠੇ ਇੱਥੇ ਰੈਸਟੋਰੈਂਟ ਵਿੱਚ ਪਾਰਕਿੰਗ ਨਹੀਂ ਮਿਲੀ ਸਾਨੂੰ ਤੇ ਹੁਣ ਅਸੀਂ ਪਰੌਠੇ ਜਿਹੜੇ ਆ ਪੈਕ ਕਰਾ ਲਿਆ ਕਿਤੇ ਬੈਠ ਕੇ ਖਾਣੇ ਆ ਰਸਤੇ ਦੇ ਵਿੱਚ ਆਸੀਂ ਅੱਗੇ ਸੀ ਕਿ ਆਪ ਦੀ ਸਾਈਡ ਦੇ ਉੱਪਰ ਜਿੱਥੇ ਅਸੀਂ ਕੰਮ ਕਰਨਾ ਸੀਗਾ ਤੇ ਇੱਥੇ ਆ ਕੇ ਅਸੀਂ ਪਰੌਠੇ ਖਾਦੇ ਆ ਕਿਉਂਕਿ ਉੱਥੇ ਰੈਸਟੋਰੈਂਟ ਤਾਂ ਕਾਫੀ ਵੱਡਾ ਸੀਗਾ ਅੰਦਰੋਂ ਪਰ ਉਹਦੇ ਵਿੱਚ ਬਾਹਰ ਪਾਰਕਿੰਗ ਵਾਸਤੇ ਸਪੇਸ ਨਹੀਂ ਹੈਗੀ ਰੈਸਟੋਰੈਂਟ ਦੇ ਵਿੱਚ ਤਾਂ ਮਠਿਆਈ ਵਗੈਰਾ ਵੀ ਕਾਫੀ ਵਧੀਆ ਸੀਗਾ ਬਹੁਤ ਕੁਝ ਸੀਗਾ ਰੈਸਟੋਰੈਂਟ ਵਿੱਚ ਪਾਰਕਿੰਗ ਵਾਸਤੇ ਸਪੇਸ ਨਹੀਂ ਸੀ ਜੇ ਦਾ ਕਰਕੇ ਕਿ ਪਰੌਠੇ ਸਾਨੂੰ ਇੱਥੇ ਲਿਆ ਕੇ ਖਾਣੇ ਪਏ ਪਰੌਠੇ ਵਧੀਆ ਸੀਗੇ ਠੀਕ ਸੀਗੇ ਲੂਣ ਮਿਰਚ ਮਸਾਲਾ ਵੀ ਵਧੀਆ ਸੀਗਾ ਉਹਦੀ ਜਿਹੜੀ ਸਟਫਿੰਗ ਵੀ ਵਧੀਆ ਸੀ ਪਰੌਠਿਆਂ ਦੀ ਵਧੀਆ ਲੱਗੇ ਸਾਰਿਆਂ ਨੂੰ ਹੁਣ ਅਸੀਂ ਇੱਥੇ ਕੰਮ ਕਰਨ ਆਏ ਆ ਇੱਥੋਂ ਕੰਮ ਖਤਮ ਕਰਕੇ ਫਿਰ ਹੋਰ ਕਿਸੇ ਕੰਮ ਤੇ ਜਾਵਾਂਗੇ ਦੂਸਰੇ ਕੰਮ ਤੇ ਹੁਣ ਪਹਿਲਾਂ ਤਾਂ ਇੱਥੇ ਇੱਥੇ ਦਾ ਜਿਹੜਾ ਕੰਮ ਹੈਗਾ ਥੋੜਾ ਪਤਾ ਉਹ ਕੰਮ ਖਤਮ ਕਰ ਲੈਂਦੇ ਆ ਉਹ ਜੀ ਸਾਡਾ ਇੱਥੇ ਇੱਕ ਕੰਮ ਆ ਹੁਣ ਅਸੀਂ ਇੱਥੇ ਏਸੀ ਦਾ ਜਿਹੜਾ ਨੰਬਰ ਹੈਗਾ ਵਾ E2 ਸ਼ੋ ਕਰ ਰਿਹਾ ਹੈ ਇਹਦਾ 에ਰਰ ਕੋਡ ਇਹਦਾ ਸ਼ੋ E2 ਇਹਨੇ ਕਹਿੰਦਾ ਸ਼ੋ ਕਰ ਰਿਹਾ ਹੈ ਦਾ ਮਤਲਬ ਇਹਦੇ ਵਿੱਚ ਸੈਂਸਰ ਖਰਾਬ ਆ ਜਾਂ ਫਿਰ ਘੱਟ ਬਟੋਇਆ ਵਾ ਦੇਖਦੇ ਆ ਹੀ ਹੈ ਨਾ ਉਹ ਆਇਆ ਮੈਂ ਜੀ ਸਟਾਰ ਹਾਂ ਹਾਂ ਇਧਰ ਸਾਰਾ ਖੋਲ ਕੇ ਰੱਖਿਆ ਆ ਬਾਈ ਬੋਰਡ ਦਾ ਸਾਰੇ ਕਿਰ ਕੇ ਰੱਖਿਆ ਪਾਣੀ ਦਾ ਕੋਈ ਸੈਂਸਰ ਖਰਾਬ ਹੋ ਗਿਆ ਨਲ ਭਾਈ ਦਾ ਆਜੋ ਤਾਂ ਮੈਂ ਵੀਊ ਦਿਖਾਉਣੇ ਆ ਇਧਰ ਲਾ ਆ ਦੇਖੋ ਵੀਊ ਇੱਥੋਂ ਦੇਖਦਾ ਬਹੁਤ ਜ਼ਬਰਦਸਤ ਵੀਊ ਦੇਖਦਾ ਇੱਥੋਂ ਉਹ ਉੱਥੇ ਹੈਗਾ ਬਹਿਰੀਨ ਐਵੇਨਿਊ ਕੇ ਉਹਦੇ ਨਾਲ ਹੈਗਾ ਸਮੁੰਦਰ ਸਮੁੰਦਰ ਅਲੱਦਾ ਪਲਾਨ ਸੋਚ ਰਹੇ ਆ ਆਉਣ ਵਾਸਤੇ ਇੱਥੇ। ਸੰਦੂ ਕਹਿੰਦਾ ਕੱਲ ਨੂੰ ਆਵਾਂਗੇ ਇੱਥੇ। ਦੇਖਦੇ ਹਾਂ। ਹੋਲਾ ਕ ਨਹੀਂ ਬਾਅਦ ਵਿੱਚ ਸੌ ਜਾਂਦਾ ਹੁੰਦਾ। ਆਈਓ ਬਹਿ ਰਹੀਆਂ ਬਿਲਡਿੰਗਾਂ, ਭਟੀਆਂ ਵੱਡੀਆਂ। ਲਾਈਟ ਪੈਂਦੀ ਆ ਅੱਖਾਂ ਦੇ ਵਿੱਚ ਤੇ ਸ਼ਾਇਦ ਇਸ ਕਰਕੇ ਵੀਡੀਓ ਜਿਹੜੀ ਸਹੀ ਕਲੀਅਰ ਆਉਂਦੀ ਕਿ ਨਹੀਂ ਪਤਾ ਨਹੀਂ। ਆ ਪਿੱਛੇ ਦੇਖ ਲਓ ਬਿਲਡਿੰਗਾਂ ਇਹ ਜਾਂ ਮੇਨ ਬਿਲਡਿੰਗਾਂ ਜਿਹੜੀਆਂ ਬਹਿ ਰਹੀਆਂ ਹੈਗਾ ਡਿਪਲੋਮੈਟਿਕ ਏਰੀਆ ਦੇ ਵਿੱਚ। ਤੇ ਆ ਫਲੈਟ ਆ। ਅਸੀਂ ਹੁਣੇ ਦੇ ਏਸੀ ਜਿਹੜੇ ਹੈਗੇ ਆ ਉਹ ਚਾਲੂ ਕਰ ਦਿੰਦੇ ਆ ਜਿਹਦੇ ਵਿੱਚ ਹੈਗੇ ਹੋਣੇ ਹੁਣੇ ਸਪਲਾਈ ਆਈ ਆ ਤੇ ਇਹ ਹੋ ਗਿਆ ਰੈੰਡਰ ਇੱਥੇ ਹੁਣੇ-ਹੁਣੇ ਦੋ ਫਲੈਟਾਂ ਦੇ ਵਿੱਚ ਬਿਜਲੀ ਆਈ ਆ ਕਿਉਂਕਿ ਮੈਂ ਇੱਕ ਫਲੈਟ ਨੂੰ ਸੈਂਡ ਦੇਖਦਾ ਪਿਆ ਵਾ ਦੂਜਾ ਫਲੈਟ ਆਪਾਂ ਜਾ ਕੇ ਦੇਖ ਲੈਣੇ ਆ ਉਹ ਹੈਗਾ 14th ਫਲੋਰ ਤੇ ਅਸੀਂ ਹੈਗੇ ਆ 15th ਫਲੋਰ ਦੇ ਉੱਪਰ ਜਿਹੜਾ 14th ਫਲੋਰ ਦੇ ਉੱਪਰ ਆਪਾਂ ਹੈਗੇ 15th ਫਲੋਰ ਦੇ ਉੱਪਰ ਤੇ ਆਫ ਫਲੈਟ ਹੈਗਾ 14th ਫਲੋਰ ਤੇ 156 ਉਹਨੇ ਵੀ ਅਚ ਚੈੱਕ ਕਰ ਲੈਣੇ ਇਹ ਦੋਨੇ ਇਸ ਚੈੱਕ ਕਰਕੇ ਫਿਰ ਆਪਣਾ ਅੱਜ ਦਾ ਕੰਮ ਜਿਹੜਾ ਹੈਗਾ ਉਹ ਖਤਮ ਹੋ ਜਾਣਾ ਵਾ ਫਿਰ ਕੱਲ ਦਾ ਪਲਾਨ ਫੇਰ ਦੇਖਾਂਗੇ ਕੱਲ ਨੂੰ ਤਾਂ ਛੁੱਟੀ ਆ ਕੱਲ ਦਾ ਪਲਾਨ ਕੀ ਦੇਖਣਾ ਹੈਗਾ 5 156 ਇਹਦੀ ਸੀ ਬੰਦ ਕਰਕੇ ਰੱਖੀ ਆ ਚੱਲ ਦੇ ਦੇਖਦੇ ਆ ਚਾਲੂ ਕਰਕੇ गया हो गया चालू हो गया आई आवाज ये दो बेडरूम अपार्टमेंट है जो भी ऐसे चालू कर लेने ऑटो दे रखे हुआ ये भी देख लिया आ है रूम काफ़ी बड़ा रूम है बच्चे कवर वगैरह भी बच्चे लगी हुई है बनी हुई है

के साथ बात कर रहे हैं। मेरे साथ के खुद के साथ नहीं चाहिए खुद के साथ क्या खुद के साथ बात कर रहे ये देखो ऐसे चालू किएया फिर थोड़े टाइम तक देखते हैं बाहरों चेक कर लेने एक बारी आउटडोर ਇਹਨਾਂ ਦੇ आउटडोर सर्विस करनी ਪੈਣੀ ਆ ਕਰਨੇ ਪੈਣੇ ਆ ਆਊਟਡੋਰਾਂ ਨੂੰ ਵੀ ਪਾਣੀ ਮਾਰ ਦਿੰਨੇ ਆ ਤੇ ਨਾਲ ਹੀ ਇਹਨਾਂ ਦੇ ਫਿੱਟ ਹੋ ਗਿਆ ਦਾ ਵੀ ਚੈੱਕ ਕਰ ਲੈਨੇ ਆ ਆਪਾਂ ਇਹਨਾਂ ਦੀ ਪ੍ਰੋਪਰ ਚੈਕਿੰਗ ਕਰਕੇ ਦੱਸ ਦਾਂ ਹਾਈਟ ਵਨ ਓਨਲੀ ਓਨਲੀ ਹਾਈਟ ਵਨ ਸਮ ਲਾਈਟ ਨਾ ਵਰਕਿੰਗ ভাই ਇਹ ਤੇ ਇੰਗਲਿਸ਼ ਬਹੁਤ ਖਤਰਨਾਕ ਆ ਸਾਰੇ ਬੰਦੇ ਦੀ ਇੰਗਲਿਸ਼ ਬਹੁਤ ਜਿਆਦਾ ਖਤਰਨਾਕ ਆ ਬਾਈ ਤੇ ਏਸੀ ਆਪਾਂ ਸਾਰੇ ਔਨ ਕਰ ਦਿੱਤੇ ਹੋਏ ਆ ਹੁਣ ਇਦਾਂ ਕੰਮ ਕਰਦੇ ਆ ਘਟਣ ਬੰਦ ਕਰ ਦਿੰਦੇ ਇਹਨਾਂ ਦੇ ਸਾਰੇ ਘਟਣ ਪੀ ਕਰ ਦਿੰਦੇ ਆ ਤਾਂ ਕਿ ਹੰਤਾ ਜਲਦੀ ਹੋ ਜਾਣ ਘਟਨਾ ਪਾ ਸਾਰੇ ਬੰਦ ਕਰ ਦਿੰਦੇ ਆ ਉਹ ਬੰਦ ਕਰ ਦਿੱਤਾ ਵਾ ਹੁਣ ਆ ਵੀ ਬੰਦ ਕਰ ਦਿੰਦੇ ਆ बटन बंद कर हैं दिए कूलिंग जल्दी तो जल्दी हो जाए हो जूगी हो जाएगी कूलिंग जल्दी अजय ने दूजी फ्रिज लिया रख दी चेक कर दिया अजय कर रहे कुकर फिटिंग इतना भाई नया कुकर है इलेक्ट्रिक प्लेट सेरामिक का है, सेरामिक का है। अच्छा क्वालिटी है जबरदस्त क्वालिटी एकदम फर्स्ट क्लास, फर्स्ट क्लास। <laughs> ये देखो भाई अजय पूरा पूरा कुकर फिटिंग कर दिया हम बस इन सीधा करना वा भाई हो गया ना रेडी पूरा ये आदमी बहुत मेहनत करते है भाई चार पांच जो अकेला आदमी करता है छोटा तो नहीं है चलो तो देखा क्या खूबसूरत है देखा टाइल पता भी नहीं चलता है बीच में कुछ करके देखो जबरदस्त जबरदस्त चीज है पता भी नहीं चलते इधर है, है। पानी मार दें इन्हना लगा हुआ फिल्टर फुलटर चेक करने इसी इसको थोड़ा पानी मार दो इधर ये तेरा में थोड़ा मार ਲਓ ਜੀ ਇੱਥੋਂ ਆਪਣਾ ਹਣ ਕੰਮ ਖਤਮ ਹੋਣ ਵਾਲਾ ਹੈ। ਲਾਸਟ ਫਿਲਟਰ ਹੈ ਇਹ ਚੈੱਕ ਕਰਨ ਵਾਲਾ ਬਸ। ਬਾਕੀ ਏਸੀ ਚੈੱਕ ਕਰ ਲਿਆ ਏਸੀ ਓਕੇ ਆ। ਇਹਦਾ ਐਂਬ੍ਰੇਚਰ ਆ ਗਿਆ ਥੱਲੇ 27 ਤੱਕ ਆ ਗਿਆ ਵਾ। ਇਥੇ ਵਿੱਚ ਹੌਲਟ ਦੇਖਦਾ ਵਾਂ। ਅੰਦਰ ਵਾਲੇ ਦਾ ਹਜੇ ਟਾਈਮ ਲੱਗੂਗਾ ਕਿਉਂਕਿ ਉਹ ਏਸੀ ਵੀ ਛੋਟਾ ਵਾ ਤੇ ਉਹਦੇ ਦੋ ਬੈਡਰੂਮ ਨੇ। ਲਓ ਜੀ ਸਾਰੇ ਕੰਮ ਦਾ ਕੰਮਕਾਜ ਕਰਕੇ ਹੁਣ ਫਾਈਨਲੀ ਅਸੀਂ ਆ ਗਏ ਆ ਆਪਣੇ ਘਰਾਂ ਦੇ ਵਿੱਚ। ਦੇ ਵਿੱਚ ਦਾ ਮਤਲਬ ਆਪਣੇ ਏਰੀਏ ਦੇ ਵਿੱਚ ਆ ਗਈਆਂ ਹੁਣ ਇੱਥੇ ਆ ਗਈਆਂ ਚਾਹ ਪੀਣ ਲੱਗੀਆਂ ਹੁਣ ਚਾਹ ਪੀ ਕੇ ਤੇ ਅਸੀਂ ਸਿੱਧੇ ਜਾਣਾ ਵਾ ਰੂਮ ਦੇ ਵਿੱਚ ਸਾਡਾ ਇੱਥੇ ਰੂਮ ਜਿਹੜਾ ਲੱਗਿਆ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਏ ਬਾਏ